ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਆ ਕਈ ਲੋਕ ਹਿੱਤੀ ਜਿਹੜੇ ਫੈਸਲੇ ਲਿੱਤੇ ਜਾ ਰਹੇ ਨੇ, ਉਹ ਚਾਹੇ ਛੇ ਸੌ ਯੂਨਿਟਾਂ ਬਿਜਲੀ ਦੀਆਂ ਫ੍ਰੀ ਹੋਣ, ਚਾਹੇ ਮਹੱਲਾ ਕਲੀਨਿਕ ਹੋਵੇ। ਔਰ ਪੰਜਾਬ ਦੇ ਵਿੱਚ ਇੱਕ ਅੱਜ ਤੋਂ ਸਰਕਾਰ ਆਪਦੇ ਦੁਆਰ ਜਿਹੜਾ ਪ੍ਰੋਗਰਾਮ ਹੈ ਉਹ ਸਟਾਰਟ ਕੀਤਾ ਗਿਆ। ਪਿੰਡਾਂ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ। ਅੱਜ ਪਿੰਡ ਚਹਿਲਾਂ ਦੇ ਵਿੱਚ ਮੌਜੂਦ ਆ, ਜਿੱਥੇ ਕਿ ਕੈਂਪ ਲੱਗਿਆ ਹੋਇਆ। ਇੱਥੇ ਅ, ਜਿਹੜੀਆਂ ਤਰਤਾਲੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਆ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ ਵੀ ਕਿਹੜੀ ਕਿਹੜੀ ਜਿਹੜੀ ਸੇਵਾ ਉਹ ਲੈਣ ਆਏ ਨੇ, ਗੱਲਬਾਤ ਕਰਕੇ ਪੁੱਛਦੇ ਆ ਉਹਨਾਂ। ਸੋ ਮੇਰੇ ਨਾਲ ਸਮਰਾਲਾ ਤਹਿਸੀਲ ਦੇ ਤਹਿਸੀਲਦਾਰ ਸਾਹਿਬ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਹਿਸੀਲਦਾਰ ਸਾਹਿਬ, ਅ, ਅੱਜ ਤੋਂ ਸਰਕਾਰ ਆਪਦੇ ਦੁਆਰ ਪ੍ਰੋਗਰਾਮ ਆ ਜਿਹੜਾ ਉਹ ਸਟਾਰਟ ਹੋਇਆ ਜੀ, ਕਿਹੜੇ ਪਿੰਡ ਵਿੱਚ ਹੈਗੇ ਹੋ ਸਰ ਤੇ ਕਿਹੜੀਆਂ ਕਿਹੜੀਆਂ ਸੇਵਾਵਾਂ ਨੇ?
ਇਸ ਟਾਈਮ ਅਸੀਂ ਜਿਹੜਾ ਸਰਕਾਰ ਆਪਦੇ ਦੁਆਰ ਪ੍ਰੋਗਰਾਮ ਜਿਹੜਾ ਕੈਂਪੇਨ ਸ਼ੁਰੂ ਕੀਤੀ ਗਈ ਹੈ, ਕੈਂਪ ਜਿਹੜੇ ਸ਼ੁਰੂ ਲਗਾਏ ਗਏ ਨੇ, ਇਹ ਇਹ ਇਸ ਟਾਈਮ ਅਸੀਂ ਅ, ਚਹਿਲਾ ਪਿੰਡ ਦੇ ਵਿੱਚ ਖੜ੍ਹੇ ਹਾਂ ਤੇ ਸਾਈਮਲਟੇਨੀਅਸਲੀ ਇੱਥੇ ਦੋ ਹੋਰ ਪਿੰਡਾਂ ਦੇ ਵਿੱਚ ਵੀ, ਜਿੱਥੇ ਬੀਡੀਪੀਓ ਸਾਹਿਬ ਤੇ ਨਾਇਬ ਤਹਿਸੀਲਦਾਰ ਮਾਛੀਵਾੜਾ, ਈਓ ਸਾਹਿਬ ਵਗੈਰਾ, ਇਹ ਇਹਨਾਂ ਦੀ ਸਾਰੀ ਜਗ੍ਹਾ ਸਾਰੇ ਲੋਕਾਂ ਦੀ ਜਿਹੜੀ ਹੈਗੀ ਹੈ, ਜਿਹੜੇ ਵੀ ਲੋਕ ਆ ਰਹੇ ਉਹਨਾਂ ਦੀ ਪ੍ਰੋਬਲਮ ਸੁਣੀ ਜਾ ਰਹੀ ਹੈ ਤੇ ਉਹਨਾਂ ਨੂੰ ਦੂਰ ਕਰਨ ਦਾ ਪੂਰਾ ਪੂਰਾ ਪ੍ਰਯਤਨ ਕੀਤਾ ਜਾ ਰਿਹਾ ਹੈ।
ਅ, ਸਰ, ਇਹ ਅ, ਜਿਹੜਾ ਕੈਂਪ ਆ ਹਰੇਕ ਪਿੰਡ ਦੇ ਵਿੱਚ ਕਿੰਨਾ ਕੁ ਮਤਲਬ ਟਾਈਮ ਰਹੇ?
ਇਹਨਾਂ ਦਾ ਟਾਈਮ ਵੈਸੇ ਫਿਲਹਾਲ ਹਾਲ ਦੀ ਘੜੀ ਜਿਹੜਾ ਹੈਗਾ ਸਰਕਾਰ ਵੱਲੋਂ ਦੋ ਦੋ ਘੰਟੇ ਰੱਖਿਆ ਗਿਆ, ਪਰ ਜੇ ਲੋੜ ਪੈਂਦੀ ਹੈ ਔਰ ਲੋਕਾਂ ਦਾ ਰਿਸਪੌਂਸ ਅੱਛਾ ਹੁੰਦਾ ਹੈ ਤਾਂ ਅਸੀਂ ਇਹਨੂੰ ਟਾਈਮ ਨੂੰ ਵਧਾ ਵੀ ਸਕਦੇ ਹਾਂ।
ਕੀ ਇਹ ਕੈਂਪ ਰੈਗੂਲਰ ਮਤਲਬ ਅ, ਜਾਰੀ ਰਹਿਣਗੇ ਜਾਂ ਇਹਨਾਂ ਦਾ ਟਾਈਮਿੰਗ ਹੋਵੇਗੀ ਜੀ, ਸਮਾਂ ਹੋਵੇਗਾ?
ਇਹ ਫਿਲਹਾਲ ਇਹਨਾਂ ਦੇ ਜਿਹੜਾ ਹੁਣ ਕੀਤਾ ਗਿਆ, ਇਹ ਅਸੀਂ ਸਾਰੇ ਪਿੰਡ ਕਵਰ ਜਿਹੜੇ ਕੀਤੇ ਆ, ਉਨੱਤੀ ਫਰਵਰੀ ਤੱਕ ਅਸੀਂ ਸਾਰੇ ਪਿੰਡ ਕਵਰ ਕਰ ਲੈਣੇ। ਉਸ ਤੋਂ ਬਾਅਦ ਜਿੱਦਾਂ ਸਰਕਾਰ ਦੀ ਜੋ ਵੀ ਇੰਸਟਰਕਸ਼ਨ ਹਦਾਇਤਾਂ ਆਉਣਗੀਆਂ, ਉਸ ਦੇ ਮੁਤਾਬਕ ਇਹਨਾਂ ਦਾ ਹੋਰ ਲਗਾਇਆ ਜਾਏਗਾ।
ਅ, ਸਰ, ਅ, ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਹੁਣ ਕਾਸਟ ਸਰਟੀਫਿਕੇਟ ਹੁੰਦਾ ਜਾਂ ਰੈਜ਼ੀਡੈਂਟ ਸਰਟੀਫਿਕੇਟ ਹੁੰਦਾ, ਉਹਦੇ ਵਿੱਚ ਐਮਸੀ, ਸਰਪੰਚ ਜਾਂ ਨੰਬਰਦਾਰ ਦੇ ਸਿਗਨੇਚਰ ਹੁੰਦੇ ਆ, ਪਟਵਾਰੀ ਦੇ ਵੀ ਸਿਗਨੇਚਰ ਹੁੰਦੇ ਆ, ਕੀ ਉਹ ਉਹ ਵੀ ਇੱਥੇ ਮੌਜੂਦ ਨੇ ਜੀ?
ਹਾਂਜੀ, ਇਸ ਟਾਈਮ ਸਰਪੰਚ ਸਾਹਿਬ ਇੱਥੇ ਦੇ ਸਰਪੰਚ ਲੋਕ ਜਿਹੜੇ ਪਿੰਡ ਦੇ ਹੈਗੇ ਆ, ਉਹ ਵੀ ਮੌਜੂਦ ਹਨ ਤੇ ਜਿਹੜਾ ਸੰਬੰਧਿਤ ਪਟਵਾਰੀ ਹੈ ਉਹ ਵੀ ਮੌਜੂਦ ਹੈ, ਕਾਨੂੰਗੋ ਵੀ ਮੌਜੂਦ ਹੈ ਜਿਹੜਾ ਦੇ ਸਰਟੀਫਿਕੇਟ ਬਣਾਉਣ ਵਾਸਤੇ ਹੈਗਾ। ਜੇ ਉਹਨਾਂ ਨੂੰ ਪ- ਪਹਿਲਾਂ ਵੀ ਇਹਨਾਂ ਦੀ ਅਨਾਉਂਸਮੈਂਟ ਕੀਤੀ ਜਾ ਚੁੱਕੀ ਹੈ ਕਿ ਜੇ ਕਿਸੇ ਨੂੰ ਲੋੜ ਹੈ, ਜਿਸ ਤਰ੍ਹਾਂ ਦੀ ਵੀ ਸਰਵਿਸ ਦੀ ਹੈ, ਉਹ ਇੱਥੇ ਆ ਕੇ ਇਸੀ ਟਾਈਮ ਬਣਵਾ ਸਕਦਾ ਹੈ।
ਸਰ, ਕੋਈ ਹੈਲਪਲਾਈਨ ਨੰਬਰ ਹੈਗਾ ਜਿਹੜੇ ਘਰਾਂ ਦੇ ਵਿੱਚ ਹੈਗੇ ਨੇ, ਨਹੀਂ ਆ ਸਕਦੇ, ਘਰੋਂ ਕਾਲ ਕਰਕੇ ਅ, ਇਹ ਜਿਹੜੀਆਂ ਸੇਵਾਵਾਂ ਲੈ ਸਕਦੇ ਨੇ?
ਜਿਹੜੇ ਘਰ ਬੈਠੇ ਆ ਉਹਨੂੰ ਨਹੀਂ ਆ ਸਕਦੇ, ਉਹਨਾਂ ਨੂੰ ਆਪਾਂ ਪ- ਤਹਿਸੀਲ ਦੇ ਨੰਬਰ ਦਿੱਤੇ ਹੋਏ ਆ, ਤਹਿਸੀਲ ਔਰ ਐਸਡੀਐਮ ਆਫਿਸ ਦੇ ਨੰਬਰ ਦਿੱਤੇ ਆ। ਉਹ ਅਗਰ ਇੱਥੇ ਕਰਦੇ ਆ, ਉੱਥੋਂ ਦੀ ਜਿਹੜੀ ਸਾਨੂੰ ਕਾਲ ਆਏਗੀ, ਅਸੀਂ ਜਿਹੜੇ ਪਿੰਡ 'ਚ ਖੜੇ ਆ ਉਹ ਉੱਥੇ ਆਪਾਂ ਜਾ ਕੇ ਕਰ ਸਕਦੇ ਹਾਂ।
ਤੇ ਅ, ਸਰ, ਵ- ਇਹ ਕਿੰਨੇ ਕੇ ਸਮੇਂ ਬਾਅਦ ਔਨ the spot ਤੁਸੀਂ ਅ, ਸੇਵਾਵਾਂ ਜਾਰੀ ਕਰ ਰਹੇ ਹੋ ਜਾਂ ਇਹਦਾ ਕੋਈ ਟਾਈਮ ਪੀਰੀਅਡ ਹੈ? ਜਿਹਨੇ ਅੱਜ ਸਬਮਿਸ਼ਨ ਕੀਤੀ ਆ ਉਹ ਕਿੰਨੇ ਸਮੇਂ ਬਾਅਦ ਮਿਲੇਗਾ ਜੀ?
ਜਿਨ੍ਹਾਂ ਨੇ ਅੱਜ ਸਬਮਿਸ਼ਨ ਕੀਤੀ ਹੈ ਸੇਵਾ ਕੇਂਦਰ 'ਚ, ਉਸੇ ਟਾਈਮ ਕਲੀਅਰ ਹੋ ਰਹੀ ਹੈ। ਜਿੱਦਾਂ ਹੁਣ ਕਿਸੇ ਨੇ ਆਧਾਰ ਕਾਰਡ, ਵੋਟਰ ਕਾਰਡ ਜਾਂ ਰਾਸ਼ਨ ਕਾਰਡ ਦਾ ਹੈਗਾ, ਉਹਨਾਂ ਨੂੰ ਅਸੀਂ ਟਾਈਮ ਲਿਮਿਟ ਦਿੱਤੀ ਹੈ ਕਿ ਵੀ ਇੰਨੇ ਦਿਨਾਂ ਦੇ ਵਿੱਚ ਜਿੱਦਾਂ ਵੀ ਹੋਏਗਾ ਬਣਵਾ ਬਣਾ ਦਿੱਤਾ ਜਾਏਗਾ।
ਇਹਦੇ ਵਿੱਚ ਸਰ ਸਾਰੇ ਅਦਾਰੇ ਮਿਲ ਕੇ ਕੰਮ ਕਰ ਰਹੇ ਨੇ ਜੀ?
ਹਾਂਜੀ, ਇਸ ਟਾਈਮ ਇੱਥੇ ਸਤਾਰਾਂ ਪੰਦਰਾਂ ਡਿਪਾਰਟਮੈਂਟ ਕੰਮ ਕਰ ਰਹੇ ਆ ਮਿਲ ਕੇ ਇੱਥੇ ਇਸ time.
Thank
Thank you.
ਸੋ ਮੇਰੇ ਨਾਲ ਇੱਕ ਭਾਈ ਸਾਹਿਬ ਮੌਜੂਦ ਨੇ ਜੋ ਕਿ ਸੇਵਾ ਦਾ ਜਿਹੜਾ ਲਾਭ ਲੈਣ ਲਈ ਆਏ ਸੀ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਆ ਪਿੰਡ ਕਿਹੜਾ ਤੁਹਾਡਾ?
ਪਿੰਡ ਚਹਿਲਾਂ ਹੀ ਹੈ ਜੀ।
ਅੱਛਾ, ਕੀ ਅੱਜ ਕੀ ਕਰਵਾਉਣ ਆਏ ਹੋ ਤੁਸੀਂ?
ਮੈਂ ਆਪਣੀ ਬੇਟੀ ਦੇ ਅ, ਜਨਮ ਸਰਟੀਫਿਕੇਟ ਦੇ ਉੱਤੇ ਅ, ਨਾਮ ਚੇਂਜ ਕਰਵਾਉਣਾ ਸੀ ਉਹਨਾਂ ਦੀ ਮਦਰ ਦਾ, ਉਹਦੇ ਵਾਸਤੇ ਆਏ ਸੀ।
ਹਾਂਜੀ। ਅੱਛਾ, ਪਹਿਲਾਂ ਤੁਸੀਂ ਅ, ਇਸ ਤੋਂ ਪਹਿਲਾਂ ਕੋਈ ਸੇਵਾ ਕੇਂਦਰ ਦੇ ਵਿੱਚ ਵੀ ਅ, ਪੁੱਛਣ ਗਏ ਸੀ ਜਾਂ ਕਰਵਾਉਣ ਗਏ ਸੀ?
ਸੇਵਾ ਕੇਂਦਰ 'ਚ ਗਏ ਸੀ, ਉੱਥੇ ਚੱਕਰ ਜ਼ਿਆਦਾ ਲਾਉਣੇ ਪੈਂਦੇ ਨੇ ਤੇ ਹੁਣ ਚਲੋ ਵਧੀਆ ਗੱਲ ਆ, ਇੱਥੇ ਪਿੰਡ ਆਏ ਨੇ ਇਹ ਤੇ ਕੰਮ ਹੋ ਜਾਊਗਾ ਇੱਥੇ ਜਲਦੀ।
ਹੂੰ ਹੂੰ ਸਰਕਾਰ ਆਪ ਦੇ ਦੁਆਰ ਕਿਹੋ ਜਿਹਾ ਲੱਗਿਆ ਪ੍ਰੋਗਰਾਮ ਤੁਹਾਨੂੰ?
ਬਹੁਤ ਵਧੀਆ ਜੀ।
ਹੂੰ
ਜਿਵੇਂ ਲੋਕਾਂ ਨੂੰ ਉੱਥੇ ਜਾ ਕੇ ਹੈਰਾਨ ਹੋਣਾ ਪੈਂਦਾ ਸੀ ਤੇ ਹੁਣ ਸਾਰਾ ਕੰਮ ਘਰੇ ਹੋ ਜਾਣਾ ਆਪਣੇ।
ਹੂੰ ਹੂੰ
ਬਹੁਤ ਵਧੀਆ ਕੰਮ ਕਰਿਆ ਗਵਰਨਮੈਂਟ ਨੇ।
ਹੂੰ ਹੂੰ ਤਾਂ ਤੁਸੀਂ ਮਿਲ ਚੁੱਕੇ ਹੋ ਅੰਦਰ?
ਹਾਂਜੀ, ਮੈਂ ਜਾ ਰਿਹਾ, ਬਸ ਦੋ ਮਿੰਟ 'ਚ ਹੀ ਜਾ ਹੀ ਰਿਹਾ ਵਾਂ। ਹਾਂਜੀ ਹਾਂ।
ਠੀਕ ਹੈ। ਸਾਹਿਬ, ਅੱਜ ਸਰਕਾਰ ਆਪ ਦੇ ਦੁਆਰ ਦੀ ਸਟਾਰਟਿੰਗ ਹੋਈ ਹੈ, ਕੀ ਕਹੋਗੇ?
ਦੇਖੋ, ਤੁਸੀਂ ਸਾਰੇ ਜਾਣਦੇ ਹੋ ਵੀ ਇਹ ਸ਼ੁਰੂਆਤ ਆ ਅ, ਸਾਰੇ ਪੰਜਾਬ 'ਚ ਕਰੀਏ ਜਾਂ ਵਿਧਾਨ ਸਭਾ ਹਲਕੇ ਮੈਂ ਸਮਰਾਲੇ ਦੀ ਗੱਲ ਕਰਾਂ ਵੀ ਆਪ ਦੀ ਸਰਕਾਰ ਆਪ ਦੇ ਦੁਆਰ, ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ ਪਿੰਡ ਜਾ ਕੇ ਹੱਲ ਕਰਨੇ। ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਨੂੰ ਪਤਾ ਵੀ ਚੁਤਾਲੀ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਪਹਿਲਾਂ ਆਨਲਾਈਨ ਉਪਲਬਧ ਨੇ ਤੇ ਉਹ ਨਾਲ ਦੀ ਨਾਲ ਅ, ਜਿਹੜਾ ਕੰਮ ਇੱਥੇ ਹੱਲ ਹੋ ਸਕਦਾ ਨਾਲ ਦੀ ਨਾਲ ਕੀਤੇ ਜਾ ਰਹੇ ਨੇ ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਲੋਕ ਜਿਸ ਹਿਸਾਬ ਨਾਲ ਆ ਰਹੇ ਨੇ ਬੜੇ ਖੁਸ਼ ਨੇ। ਮੈਂ ਹੁਣੇ ਦੇਖਿਆ ਇੱਕ ਸਰਟੀਫਿਕੇਟ, ਆਪਣਾ ਡੈਥ ਸਰਟੀਫਿਕੇਟ ਦੀ ਗੱਲ ਸੀਗੀ, ਉਹ ਵੀਰ ਦਾ ਦੱਸ ਗਿਆ, ਸਿਰਫ ਕਹਿੰਦਾ ਦਸ ਮਿੰਟ ਲੱਗੇ ਨੇ ਮੈਨੂੰ, ਨਾਲ ਦੀ ਨਾਲ ਉਹਦਾ ਅਹ, ਮਤਲਬ ਡੈਥ ਸਰਟੀਫਿਕੇਟ ਜਾਰੀ ਹੋ ਗਿਆ। ਤੇ ਹਰ ਇੱਕ ਕੰਮ ਜਿਹੜਾ ਇੱਥੇ ਹੋ ਸਕਦਾ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਤੇ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ।
ਐਮਐਲਏ ਸਾਹਿਬ, ਇਹ ਡੇਲੀ ਕੈਂਪ ਚੱਲੇਗਾ ਜੀ, ਹਰ ਰੋਜ਼ ਚੱਲੇਗਾ ਜੀ?
ਇਹ ਡੇਲੀ ਹੈ ਜੀ। ਅੱਜ ਵਿਧਾਨ ਸਭਾ ਹਲਕੇ ਦੇ ਵਿੱਚ ਨੌ ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਤੇ ਨੌ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਿਕਾਰੀ ਸਾਡੇ ਉੱਥੇ ਉਪਲਬਧ ਨੇ। ਜਿਹੜੀ ਜਿਹੜੀ ਪ੍ਰੋਬਲਮ ਮੌਕੇ ਤੇ ਹੱਲ ਹੋ ਰਹੀ ਆ ਨਾਲ ਦੀ ਨਾਲ ਕਰ ਰਹੇ ਆ ਜੀ, ਤੇ ਜਿਹੜੀ ਨਹੀਂ ਜਾ ਕੇ ਮਤਲਬ ਅਹ, ਕਹਾਂ ਜਾ ਕੇ ਆਫਿਸ 'ਚ ਆਉਣੀ ਆ, ਉਹਨੂੰ ਨੋਟ ਕੀਤਾ ਜਾ ਰਿਹਾ। ਤੇ
ਕਿੰਨੀਆਂ ਸੇਵਾਵਾਂ ਨੇ ਜੀ?
ਚੁਤਾਲੀ ਸੇਵਾਵਾਂ ਤਾਂ ਉਹੀ ਨੇ ਜਿਹੜੀਆਂ ਆਨਲਾਈਨ ਹੈਗੀਆਂ ਨੇ, ਬਾਕੀ ਉਸ ਤੋਂ ਬਗੈਰ ਹਰ ਇੱਕ ਮਹਿਕਮਾ, ਸਿਹਤ ਵਿਭਾਗ ਕਹਿ ਲਈਏ ਜਾਂ ਜਿੰਨੇ ਵੀ ਮਤਲਬ ਅ, ਸਰਕਾਰੀ ਵਿਭਾਗ ਹੈਗੇ ਨੇ ਸਾਰੇ ਅ, ਜਿਹੜੇ ਨੌ ਦੇ ਨੌ ਪਿੰਡਾਂ 'ਚ ਹਾਜ਼ਰ ਨੇ ਤੇ ਨਾਲ ਦੀ ਨਾਲ ਉਹ ਜਿਹੜੇ ਕੰਮ ਮੌਕੇ ਤੇ ਹ- ਕੀਤੇ ਜਾ ਸਕਦੇ ਕੀਤੇ ਉਹ ਸਾਰੇ ਹੋ ਰਹੇ ਨੇ ਜੀ।
ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ ਜਾ ਰਹੀਆਂ ਨੇ ਜੀ?
ਨਹੀਂ, ਸ਼ਿਕਾਇਤ ਨਹੀਂ, ਅੱਜ ਤਾਂ ਸਿਰਫ ਮੇਨ ਕੰਮ ਨੇ ਜਿਹੜੇ ਜਿਹੜੇ ਕੰਮ ਪੈਂਡਿੰਗ ਪਏ ਨੇ, ਕਰਵਾਉਣੇ ਵਾਲੇ ਪਏ ਨੇ, ਉਹ ਸਾਰੇ ਪਿੰਡਾਂ 'ਚ ਜਾ ਕੇ, ਮਤਲਬ ਕਹਿ ਲਈਏ ਵੀ ਸਰਕਾਰ ਪਿੰਡ 'ਚ ਜਾ ਕੇ ਲੋਕਾਂ ਦੇ ਦੁਆਰੇ ਜਾ ਕੇ ਉਹ ਕੰਮ ਸਾਰੇ ਕੰਪਲੀਟ ਕਰ ਰਹੀ ਹੈ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ?
ਨਹੀਂ, ਅੱਜ ਤਾਂ ਸਿਰਫ ਮੌ- ਹੈ ਹੀ ਮੇਨ ਕਾਰਨ ਤੁਸੀਂ ਵੀ ਆਪ ਦੀ ਸਰਕਾਰ ਆਪਕੇ ਦੁਆਰ, ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਕੰਮ ਹੋਣੇ ਵਾਲੇ ਨੇ, ਜਿਹੜੇ ਸਰਕਾਰ ਦਫ਼ਤਰ ਜਾ ਕੇ ਲੋਕ ਕਰਵਾਉਂਦੇ ਨੇ, ਉਹ ਅਸੀਂ ਪਿੰਡਾਂ 'ਚ ਜਾ ਕੇ, ਪਿੰਡਾਂ ਦੇ ਕਹਿਣ ਦਾ ਮਤਲਬ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਹਾਂ ਜੀ ਤੇ ਲੋਕ ਬੜੇ ਖੁਸ਼ ਨੇ ਜੀ। ਜੋ ਰਾਸ਼ਨ ਕਾਰਡ ਕੱਟੇ ਗਏ ਨੇ ਉਹ ਤੁਹਾਨੂੰ ਪਤਾ ਹੀ ਹੈ, ਦੁਬਾਰਾ ਜੀ ਨੋਟੀਫਿਕੇਸ਼ਨ ਜਾਰੀ ਹੋ ਗਿਆ। ਜੋ ਜੋ ਵੀ ਕੰਮ ਮੌਕੇ ਤੇ ਉਸ ਦੇ ਨਾਲ ਦੀ ਨਾਲ ਕੀਤੇ ਜਾ ਰਹੇ ਨੇ।
ਐਮਐਲਏ ਸਾਹਿਬ, ਕਈ ਜਿਵੇਂ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ ਜਾਂ ਕਾਸਟ ਸਰਟੀਫਿਕੇਟ ਹੁੰਦਾ, ਉਹਦੇ ਵਿੱਚ ਐਮਸੀ ਦੇ ਸਿਗਨੇਚਰਾਂ ਦੀ ਵੀ ਜ਼ਰੂਰਤ ਪੈਂਦੀ ਹੈ, ਪਟਵਾਰੀ ਸਾਹਿਬ ਦੇ ਵੀ ਜ਼ਰੂਰਤ ਸਿਗਨੇਚਰਾਂ ਦੀ ਜ਼ਰੂਰਤ ਪੈਂਦੀ ਆ, ਉਹ ਵੀ ਇੱਥੇ ਮੌਜੂਦ ਨੇ ਜੀ, ਔਨ the spot he sign ਕੀਤੇ ਜਾਣਗੇ?
ਦੇਖੋ, ਅੱਜ ਮੈਂ ਸਰਪੰਚ ਸਾਹਿਬ ਪਿੰਡ ਦੇ ਅ, ਬੈਠੇ ਨੇ, ਜਿੱਥੇ ਲੋੜ ਪੈਂਦੀ ਹੈ ਸਰਪੰਚ ਸਾਹਿਬ ਸਾਈਨ ਕਰਕੇ ਨਾਲ ਦੀ ਨਾਲ ਸਰਟੀਫਿਕੇਟ ਤੇ ਮਤਲਬ ਤਸਦੀਕ ਕਰ ਰਹੇ ਆ, ਤੇ ਪਟਵਾਰੀ ਪਟਵਾਰੀ ਸਾਹਿਬ ਸਾਰੇ ਇੱਥੇ ਨੇ। ਸਾਰਾ ਮਤਲਬ ਟੋਟਲ ਹਰ ਇੱਕ ਜਿਹਦੀ ਜ਼ਰੂਰਤ ਹੈਗੀ ਆ, ਹਰ ਇੱਕ ਅਧਿਕਾਰੀ ਇੱਥੇ ਉਪਲਬਧ ਹੈ।
ਇਹ ਕਿੰਨੇ ਕੇ ਸਮੇਂ ਬਾਅਦ ਜੀ ਅ, ਦਿੱਤੇ ਜਾਣਗੇ ਜਿਹੜੇ ਵੀ ਸਰਟੀਫਿਕੇਟ ਅੱਜ ਅਪਲਾਈ?
ਜਿਹੜੇ ਇਹਦਾ ਨਾਲ ਦੀ ਨਾਲ ਹੈ ਜੀ, ਉਹਦਾ ਨਾਲ ਦੀ ਨਾਲ ਹੋਈ ਜਾਣਾ ਜੀ ਉਹਦਾ ਕੰਮ। ਤੇ ਦੂਜੀ ਗੱਲ ਹੈਗੀ ਆ, ਇਹ ਪ੍ਰੋਗਰਾਮ ਲਗਭਗ ਉਨੱਤੀ ਤਰੀਕ ਤੱਕ ਜਿਹੜਾ ਪੂਰਾ ਵਿਧਾਨ ਸਭਾ ਹਲਕਾ ਸਮਰਾਲਾ ਕਵਰ ਕਰ ਲੈਣਾ। ਅੱਜ ਨੌ ਪਿੰਡਾਂ 'ਚ, ਕੱਲ੍ਹ ਨੂੰ ਪੰਦਰਾਂ 'ਚ, ਇੱਕ ਦਿਨ ਨੌ ਪਿੰਡ ਤੇ ਦੂਜੇ ਦਿਨ ਪੰਦਰਾਂ ਪਿੰਡ ਦੇ ਹਿਸਾਬ ਨਾਲ ਇਹ ਉਨੱਤੀ ਤਰੀਕ ਦੇ ਅ, ਉਨੱਤੀ ਜਾਂ ਤੀਹ, ਉਨੱਤੀ ਤਰੀਕ, ਸੌਰੀ, ਅਠਾਈ ਤਰੀਕ ਤੱਕ ਇਹ ਸਾਰਾ ਕੰਪਲੀਟ ਹੋ ਜਾਣਾ ਤੇ ਸਾਰਾ ਵਿਧਾਨ ਸਭਾ ਹਲਕਾ ਸਮਰਾਲਾ ਸੇਮ ਪੂਰੇ ਪੰਜਾਬ 'ਚ ਇਹ ਮੁਹਿੰਮ ਚੱਲੀ ਹੋਈ ਹੈ ਤੇ ਵਧੀਆ, ਬਹੁਤ ਵਧੀਆ ਰਿਸਪੌਂਸ ਮਿਲਣ ਲੱਗਿਆ ਹੈ।
ਇੱਕ ਪਿੰਡ ਵਿੱਚ ਜੀ ਕਿੰਨਾ ਕੁ ਸਮਾਂ ਇਹ ਕੈਂਪ ਆ ਜੀ?
ਇੱਕ ਪਿੰਡ ਦੇ ਵਿੱਚ ਅ, ਲਗਭਗ ਢਾਈ ਤਿੰਨ ਘੰਟੇ ਜੀ।
ਔਰ ਢਾਈ ਤਿੰਨ ਘੰਟੇ ਸਾਰੇ ਹੀ ਜਿਹੜੇ ਆਪਣੇ ਸੰਬੰਧਿਤ ਅਧਿਕਾਰੀ ਨੇ ਉਹ ਇੱਥੇ ਹੀ ਹੋਣਗੇ?
ਸਾਰੇ ਇੱਥੇ ਜੀ, ਉਸ ਤੋਂ ਬਾਅਦ ਅਗਲਾ ਪਿੰਡ ਜਾਣਾ ਇਹਨਾਂ ਨੇ।
ਸੋ ਗੱਲਬਾਤ ਕੀਤੀ, ਅ, ਇਹਨਾਂ ਦਾ ਵੀ ਇਹੀ ਕਹਿਣਾ ਵੀ ਪਹਿਲਾਂ ਅਸੀਂ ਸੇਵਾ ਕੇਂਦਰਾਂ ਦੇ ਵਿੱਚ ਇੱਕ ਦੋ ਨਹੀਂ ਕਈ ਗੇੜੇ ਮਾਰ ਚੁੱਕੇ ਹਾਂ, ਪਰ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੋ ਕਿ ਜਿਹੜਾ ਇਹ ਪ੍ਰੋਗਰਾਮ ਆ ਜਿਹੜਾ ਸਟਾਰਟ ਕੀਤਾ ਸਰਕਾਰ ਆਪ ਦੇ ਦੁਆਰਾ।